ਸਤਿ ਸ਼੍ਰੀ ਅਕਾਲ, Canada News ਬੁਲਟਨ ਵੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ ਸਿਮਰਨਜੀਤ ਕੌਰ ਗਿੱਲ। ਖਬਰਾਂ ਦੀ ਸ਼ੁਰੂਆਤ ਤੋਂ ਪਹਿਲਾਂ ਨਜ਼ਰ ਮਾਰਦੇ ਹਾਂ ਮੁੱਖ ਹੈਡਲਾਈਨਸ ਤੇ। ਕੈਨੇਡਾ ਦੇ ਵਿੱਚ ਅੱਜ ਤੋਂ ਵਧੀਆਂ ਤਨਖਾਹਾਂ, ਪੰਜ ਸੂਬਿਆਂ ਨੇ ਵਧਾਈ ਮਿਨੀਮਮ ਵੇਜ। ਬਿਸ਼ਨੋਈ ਗੈਂਗ ਨੂੰ ਅੱਤਵਾਦੀ ਸੰਗਠਨ ਐਲਾਨਿਆ, ਮਾਹਰਾਂ ਨੇ ਕਿਹਾ ਗੈਂਗ ਨੂੰ ਵਧਾਵਾ ਦੇਣ ਵਾਲੀ ਗੱਲ। ਕੈਨੇਡਾ ਬਾਰੇ ਮੁੜ ਬੋਲੇ ਡੋਨਾਲਡ ਟਰੰਪ, ਇਕਵੰਜਵਾਂ ਸੂਬਾ ਬਣਾਉਣ ਦੀ ਜ਼ਿੱਦ ਤੇ ਅੜੇ। National Day for Truth and Reconciliation ਮਨਾਇਆ ਗਿਆ, ਪੀੜਤਾਂ ਤੇ ਪਰਿਵਾਰਾਂ ਨੂੰ ਕੀਤਾ ਗਿਆ ਯਾਦ। ਹੁਣ ਖਬਰਾਂ ਵਿਸਥਾਰ ਦੇ ਨਾਲ। ਕੈਨੇਡਾ ਵਾਸੀਆਂ ਦੇ ਲਈ ਵੱਡੀ ਖੁਸ਼ਖਬਰੀ ਹੈ। ਓਨਟਾਰੀਓ ਦੇ ਵਿੱਚ ਮਿਨੀਮਮ ਵੇਜਸ ਸਤਾਰਾਂ ਡਾਲਰ ਸੱਠ ਸੈਂਟ ਪਰ ਆਵਰ ਹੋ ਗਏ ਨੇ ਤੇ ਵਿਦਿਆਰਥੀਆਂ ਤੇ ਦੂਰ ਦੁਰਾਡੇ ਤੋਂ ਕੰਮ ਕਰਨ ਵਾਲਿਆਂ ਦੇ ਲਈ ਸਪੈਸ਼ਲ ਵੇਜਸ ਵੀ ਐਲਾਨੇ ਗਏ ਨੇ। ਸਪੈਸ਼ਲ ਵੇਜਸ ਦੇ ਵਿੱਚ ਵਾਧਾ ਕੀਤਾ ਗਿਆ। ਓਨਟਾਰੀਓ ਦੇ ਕਾਮਿਆਂ ਨੂੰ ਇੱਕ ਅਕਤੂਬਰ ਯਾਨੀ ਕਿ ਅੱਜ ਤੋਂ ਹੀ ਮਿਨੀਮਮ ਵੇਜਸ ਦੇ ਵਿੱਚ ਵਾਧਾ ਮਿਲੇਗਾ। ਇਸ ਤੋਂ ਇਲਾਵਾ ਪੰਜ ਹੋਰ ਸੂਬਿਆਂ ਨੇ ਮਿਨੀਮਮ ਵੇਜਸ ਦੇ ਵਿੱਚ ਵਾਧਾ ਕਰ ਦਿੱਤਾ ਹੈ, ਪਰ ਅਲਬਰਟਾ ਦੇ ਵਿੱਚ ਵੇਜਸ ਹਜੇ ਵੀ ਸਭ ਤੋਂ ਘੱਟ ਨੇ। ਪਰਚੂਨ, ਪ੍ਰਾਹੁਣਚਾਰੀ, ਨਿਰਮਾਣ ਤੇ ਸੇਵਾ ਉਦਯੋਗਾਂ ਦੇ ਕਰਮਚਾਰੀਆਂ ਲਈ ਇਸ ਦਾ ਅਰਥ ਹੈ ਕਿ ਉਸ ਸਮੇਂ ਵਾਧੂ ਕਮਾਈ ਜਦੋਂ ਹਰ ਡਾਲਰ ਦੀ ਗਿਣਤੀ ਹੋ ਰਹੀ ਹੋਵੇ। ਪਰ ਇਹ ਅਪਡੇਟ ਆਮ ਮਿਨੀਮਮ ਵੇਜਸ ਤੋਂ ਪਰੇ ਹੈ, ਕਿਉਂਕਿ ਓਨਟਾਰੀਓ ਦੇ ਸੈਰ ਸਪਾਟਾ ਤੇ ਜੰਗਲੀ ਖੇਤਰ ਦੇ ਵਿੱਚ ਵਿਦਿਆਰਥੀਆਂ, ਰਿਮੋਟ ਯਾਨੀ ਕਿ ਘਰ ਤੋਂ ਕੰਮ ਕਰਨ ਵਾਲੇ ਕਰਮਚਾਰੀਆਂ ਅਤੇ ਬਾਹਰੀ ਗਾਈਡਸ ਦੇ ਲਈ ਵਿਸ਼ੇਸ਼ ਵੇਜਸ ਦਰਾਂ ਵੀ ਵਧਣਗੀਆਂ। ਸੀ ਪੀ ਆਈ ਦੇ ਰਾਹੀਂ ਇਹਨਾਂ ਵਾਧੇ ਨੂੰ ਮਹਿੰਗਾਈ ਦੇ ਨਾਲ ਜੋੜ ਕੇ ਸਰਕਾਰ ਇਹ ਯਕੀਨੀ ਬਣਾਉਣ ਦੀ ਕੋਸ਼ਿਸ਼ ਕਰ ਰਹੀ ਹੈ ਕਿ ਵੇਜਸ ਨਿਰਪੱਖ ਰਹਿਣ, ਕਿਉਂਕਿ ਜੀਵਨ ਦੀ ਲਾਗਤ ਲਗਾਤਾਰ ਵਧ ਰਹੀ ਹੈ। ਦੋ ਹਜ਼ਾਰ ਪੱਚੀ 'ਚ ਇਹ ਚਾਲੀ ਸੈਂਟ ਦਾ ਉਛਾਲ ਦੋ ਪੁਆਇੰਟ ਤਿੰਨ ਫੀਸਦੀ ਵਾਧੇ ਨੂੰ ਦਰਸਾਉਂਦਾ ਹੈ, ਜੋ ਸਿੱਧੇ ਤੌਰ ਤੇ ਓਨਟਾਰੀਓ ਸੀ ਪੀ ਆਈ ਨਾਲ ਜੁੜਿਆ ਹੋਇਆ ਹੈ, ਜੋ ਕਿ ਕਿਰਾਏ, ਕਰਿਆਨੇ ਤੇ ਆਵਾਜਾਈ ਵਰਗੀਆਂ ਜ਼ਰੂਰੀ ਚੀਜ਼ਾਂ ਦੀ ਲਾਗਤ ਨੂੰ ਟਰੈਕ ਕਰਦਾ ਹੈ। ਹਫ਼ਤੇ 'ਚ ਚਾਲੀ ਘੰਟੇ ਕੰਮ ਕਰਨ ਵਾਲੇ ਪੂਰੇ ਸਮੇਂ ਦੇ ਕਰਮਚਾਰੀ ਲਈ ਇਹ ਟੈਕਸਾਂ ਤੋਂ ਪਹਿਲਾਂ ਸਾਲਾਨਾ ਲਗਭਗ ਅੱਠ ਸੌ ਬੱਤੀ ਡਾਲਰ ਹੋਰ ਬਣਦਾ ਹੈ। ਭਾਵੇਂ ਮਿਨੀਮਮ ਵੇਜ ਤੇ ਰਹਿਣ ਸਹਿਣ ਦੀ ਉਜਰਤ ਵਿਚਾਲੇ ਪਾੜੇ ਨੂੰ ਪੂਰਾ ਨਹੀਂ ਕਰ ਸਕਦਾ, ਪਰ ਇਹ ਮਹਿੰਗਾਈ ਦੇ ਵਿਰੁੱਧ ਕੁਝ ਸੁਰੱਖਿਆ ਪ੍ਰਦਾਨ ਕਰਦਾ ਹੈ ਤੇ ਘੱਟ ਆਮਦਨ ਵਾਲੇ ਲੋਕਾਂ ਲਈ ਖਰੀਦ ਸ਼ਕਤੀ ਬਣਾਏ ਰੱਖਣ ਲਈ ਸਰਕਾਰ ਦੀ ਵਚਨਬੱਧਤਾ ਨੂੰ ਦਰਸਾਉਂਦਾ ਹੈ। ਆਮ ਮਿਨੀਮਮ ਵੇਜਸ ਦੀ ਨਵੀਂ ਦਰ ਇੱਕ ਅਕਤੂਬਰ ਦੋ ਹਜ਼ਾਰ ਪੱਚੀ ਤੋਂ ਪ੍ਰਭਾਵੀ ਹੋਏਗੀ ਤੇ ਸਤਾਰਾਂ ਡਾਲਰ ਸੱਠ ਸੈਂਟ ਪ੍ਰਤੀ ਘੰਟਾ ਦੇ ਹਿਸਾਬ ਨਾਲ ਮਿਲਣਗੇ। ਮੌਜੂਦਾ ਦਰ ਇੱਕ ਅਕਤੂਬਰ ਦੋ ਹਜ਼ਾਰ ਚੌਵੀ ਤੋਂ ਤੀਹ ਸਤੰਬਰ ਦੋ ਹਜ਼ਾਰ ਪੱਚੀ ਤੱਕ ਚੱਲੀ ਸੀ, ਜਿਸ 'ਚ ਹਰ ਘੰਟੇ ਸਤਾਰਾਂ ਡਾਲਰ ਵੀਹ ਸੈਂਟ ਬਣਦੇ ਸਨ। ਇਹ ਓਨਟਾਰੀਓ ਦੇ ਜ਼ਿਆਦਾਤਰ ਕਰਮਚਾਰੀਆਂ ਤੇ ਲਾਗੂ ਹੁੰਦਾ ਹੈ, ਜਿਨ੍ਹਾਂ 'ਚ ਪਰਚੂਨ, ਰੈਸਟੋਰੈਂਟ, ਪ੍ਰਾਹੁਣਚਾਰੀ, ਵੇਅਰਹਾਊਸਿੰਗ, ਸਿਹਤ ਸੇਵਾਵਾਂ ਤੇ ਗਾਹਕ ਸੇਵਾ ਭੂਮਿਕਾ ਵਿੱਚ ਕੰਮ ਕਰਨ ਵਾਲੇ ਲੋਕ ਸ਼ਾਮਲ ਨੇ। ਇਹ ਵਾਧਾ ਉਸ ਸੂਬੇ ਦੇ ਵਿੱਚ ਰਾਹਤ ਪ੍ਰਦਾਨ ਕਰਦਾ ਹੈ ਜਿੱਥੇ ਰਿਹਾਇਸ਼ ਅਤੇ ਭੋਜਨ ਦੀਆਂ ਕੀਮਤਾਂ ਕੈਨੇਡਾ 'ਚ ਸਭ ਤੋਂ ਵੱਧ ਨੇ। ਵਿਦਿਆਰਥੀਆਂ ਦੇ ਲਈ ਮਿਨੀਮਮ ਵੇਜਸ ਦੀ ਨਵੀਂ ਦਰ ਇੱਕ ਅਕਤੂਬਰ ਦੋ ਹਜ਼ਾਰ ਪੱਚੀ ਤੋਂ ਸੋਲਾਂ ਡਾਲਰ ਸੱਠ ਸੈਂਟ ਪਰ ਆਵਰ ਹੋ ਜਾਵੇਗੀ, ਜੋ ਕਿ ਮੌਜੂਦਾ ਦਰ ਦੇ ਹਿਸਾਬ ਨਾਲ ਸੋਲਾਂ ਡਾਲਰ ਵੀਹ ਸੈਂਟ ਪਰ ਆਵਰ ਬਣਦਾ ਹੈ। ਵਿਦਿਆਰਥੀ ਮਿਨੀਮਮ ਵੇਜ ਅਠਾਰਾਂ ਸਾਲ ਤੋਂ ਘੱਟ ਉਮਰ ਦੇ ਉਹਨਾਂ ਕਾਮਿਆਂ ਤੇ ਲਾਗੂ ਹੁੰਦੀ ਹੈ ਜੋ ਸਕੂਲ ਦੌਰਾਨ ਹਫ਼ਤੇ 'ਚ ਅਠਾਈ ਘੰਟੇ ਜਾਂ ਇਸ ਤੋਂ ਘੱਟ ਕੰਮ ਕਰਦੇ ਨੇ ਜਾਂ ਸਕੂਲ ਦੀਆਂ ਛੁੱਟੀਆਂ ਦੇ ਦੌਰਾਨ ਕੰਮ ਕਰਦੇ ਨੇ। ਘਰੇਲੂ ਕਰਮਚਾਰੀ ਯਾਨੀ ਕਿ ਰਿਮੋਟ ਕਰਮਚਾਰੀਆਂ ਵਾਸਤੇ ਉੱਨੀ ਡਾਲਰ ਪੈਂਤੀ ਸੈਂਟ ਪਰ ਘੰਟਾ ਮਿਲਣਗੇ ਅਤੇ ਮੌਜੂਦਾ ਦਰ ਅਠਾਰਾਂ ਡਾਲਰ ਨੱਬੇ ਸੈਂਟ ਤੋਂ ਕਿਤੇ ਵੱਧ ਹੈ। ਇਹ ਓਂਟਾਰੀਓ 'ਚ ਘੱਟੋ-ਘੱਟ ਵੇਜਸ ਦੀ ਸਭ ਤੋਂ ਉੱਚੀ ਸ਼੍ਰੇਣੀ ਹੈ। ਇਹ ਘਰ ਤੋਂ ਤਨਖਾਹ ਵਾਲੇ ਕੰਮ ਕਰਨ ਵਾਲੇ ਕਾਮਿਆਂ ਤੇ ਲਾਗੂ ਹੁੰਦਾ ਹੈ, ਜਿਵੇਂ ਕਿ virtual assistant, online tutor, call centre ਪ੍ਰਤੀਨਿਧੀ, ਸਮੱਗਰੀ ਸਿਰਜਣਹਾਰ ਅਤੇ ਹੋਰ ਦੂਰ ਦੁਰਾਡੇ ਦੇ ਕਰਮਚਾਰੀ। ਸ਼ਿਕਾਰ ਮੱਛੀ ਫੜਨ ਵਾਲਿਆਂ ਅਤੇ ਜੰਗਲੀ ਗਾਈਡਾਂ ਘੰਟੇਵਾਰ ਤਨਖਾਹ ਦੇ ਉਲਟ ਇਹਨਾਂ ਕਾਮਿਆਂ ਨੂੰ ਉਹਨਾਂ ਦੇ ਕੰਮ ਦੀ ਅਨਿਯਮਿਤ ਪ੍ਰਕਿਰਤੀ ਦੇ ਕਾਰਨ ਰੋਜ਼ਾਨਾ ਦਰ ਪ੍ਰਣਾਲੀ ਤੇ ਮੁਆਵਜ਼ਾ ਦਿੱਤਾ ਜਾਂਦਾ ਹੈ। ਪੰਜ ਘੰਟੇ ਜਾਂ ਇਸ ਤੋਂ ਵੱਧ ਕੰਮ ਕਰਨ ਵਾਲੇ ਨੂੰ ਇੱਕ ਸੌ ਛਿਹੱਤਰ ਡਾਲਰ ਪੰਦਰਾਂ ਸੈਂਟ ਮਿਲਦੇ ਨੇ। ਲਗਾਤਾਰ ਪੰਜ ਘੰਟੇ ਜਾਂ ਫਿਰ ਦਿਨ ਕੰਮ ਕਰਨ ਵਾਲੇ ਨੂੰ ਅਠਾਸੀ ਡਾਲਰ ਪੰਜ ਸੈਂਟ ਮਿਲਦੇ ਨੇ। ਕਿਫਾਇਤੀ ਮੁੱਦਿਆਂ ਦੇ ਵਿਚਾਲੇ ਕਾਮਿਆਂ ਦੀ ਸਹਾਇਤਾ ਦੇ ਲਈ ਪੰਜ ਸੂਬੇ ਆਪਣੀ ਮਿਨੀਮਮ ਵੇਜ ਵਧਾ ਰਹੇ ਨੇ। ਓਂਟਾਰੀਓ ਤੋਂ ਇਲਾਵਾ ਮੈਨੀਟੋਬਾ, ਸਸਕੇਚੁਆਨ, ਨੋਵਾ ਸਕੋਸ਼ੀਆ ਤੇ ਪ੍ਰਿੰਸ ਐਡਵਰਡ ਆਈਲੈਂਡ ਤੇ ਇਹ ਨਵੀਆਂ ਦਰਾਂ ਲਾਗੂ ਹੋਣਗੀਆਂ। ਸੂਬਿਆਂ ਨੇ ਆਪਣੇ ਵਾਧੇ ਨੂੰ ਕੈਨੇਡਾ ਦੇ ਲਗਾਤਾਰ ਵਧ ਰਹੇ ਸੀ ਪੀ ਆਈ ਦੇ ਨਾਲ ਜੋੜਿਆ ਹੈ, ਜੋ ਕਿ ਮੁਦਰਾ ਸਫੀਤੀ ਦਾ ਸੂਚਕ ਹੈ। ਓਂਟਾਰੀਓ ਦੇ ਵਿੱਚ ਘੱਟੋ-ਘੱਟ ਵੇਜਸ ਸਤਾਰਾਂ ਡਾਲਰ ਸੱਠ ਸੈਂਟ ਪਰ ਆਵਰ ਹੋ ਰਹੇ ਨੇ, ਜਦਕਿ ਨੋਵਾ ਸਕੋਸ਼ੀਆ ਤੇ ਪ੍ਰਿੰਸ ਐਡਵਰਡ ਆਈਲੈਂਡ ਦੇ ਵਿੱਚ ਸੋਲਾਂ ਡਾਲਰ ਪੰਜਾਹ ਸੈਂਟ ਪਰ ਆਵਰ, ਮੈਨੀਟੋਬਾ 'ਚ ਸੋਲਾਂ ਡਾਲਰ ਪਰ ਆਵਰ, ਸਸਕੇਚੁਆਨ ਦੇ ਵਿੱਚ ਪੰਦਰਾਂ ਡਾਲਰ ਪੈਂਤੀ ਸੈਂਟ ਪਰ ਆਵਰ ਮਿਲਣਗੇ। ਅਲਬਰਟਾ ਇਕਲੌਤਾ ਸੂਬਾ ਹੈ ਜਿਸ ਨੇ ਆਪਣੀ ਮਿਨੀਮਮ ਵੇਜ ਦੇ ਵਿੱਚ ਵਾਧਾ ਨਹੀਂ ਕੀਤਾ। ਇਸ ਦੀ ਪੰਦਰਾਂ ਡਾਲਰ ਪਰ ਆਵਰ ਦੀ ਦਰ ਹੁਣ ਕੈਨੇਡਾ ਦੇ ਵਿੱਚ ਸਭ ਤੋਂ ਘੱਟ ਹੈ। ਉਧਰ ਬ੍ਰਿਟਿਸ਼ ਕੋਲੰਬੀਆ, ਕਿਊਬਿਕ, ਨਿਊ ਬ੍ਰੰਜ਼ਵਿਕ ਅਤੇ ਨਿਊ ਫਾਊਂਡਲੈਂਡ ਐਂਡ ਲੈਬਰਾਡੋਰ ਨੇ ਇਸ ਸਾਲ ਦੇ ਸ਼ੁਰੂ 'ਚ ਆਪਣੀ ਮਿਨੀਮਮ ਵੇਜਸ ਦੇ ਵਿੱਚ ਵਾਧਾ ਕੀਤਾ ਸੀ। ਉਧਰ ਕੈਨੇਡਾ ਦੀ ਸਰਕਾਰ ਨੇ ਹਾਲ ਹੀ ਦੇ ਵਿੱਚ ਬਿਸ਼ਨੋਈ ਗੈਂਗ ਨੂੰ ਅੱਤਵਾਦੀ ਸੰਗਠਨ ਐਲਾਨਿਆ, ਜਿਸ ਤੋਂ ਬਾਅਦ ਬਹੁਤ ਸਾਰੇ ਸੂਬੇ ਦੀਆਂ ਸਰਕਾਰਾਂ ਖੁਸ਼ ਨੇ, ਪਰ ਉਧਰ ਹੀ ਮਾਹਰ ਵੱਖਰਾ ਸੁਝਾਅ ਦੇ ਰਹੇ ਨੇ। ਮਾਹਰਾਂ ਦਾ ਕਹਿਣਾ ਹੈ ਕਿ ਬਿਸ਼ਨੋਈ ਗੈਂਗ ਨੂੰ ਕੈਨੇਡਾ ਦੇ ਵਿੱਚ ਅੱਤਵਾਦੀ ਸੰਗਠਨ ਐਲਾਨਣ ਦੇ ਨਾਲ ਇਹਨਾਂ ਸੰਗਠਨਾਂ ਦੀ ਗਿਣਤੀ ਇੱਕ ਤਾਂ ਅਠਾਸੀ ਹੋ ਗਈ ਹੈ। ਦੂਜਾ ਉਹਨਾਂ ਦਾ ਕਹਿਣਾ ਹੈ ਕਿ ਇਸ ਦੇ ਨਾਲ ਕੇਵਲ ਅਤੇ ਕੇਵਲ ਕੈਨੇਡਾ ਦੇ ਵਿੱਚ ਬਿਸ਼ਨੋਈ ਗੈਂਗ ਦਾ ਆਤੰਕ ਵੀ ਵਧੇਗਾ, ਉਹ ਲੋਕਾਂ ਦੇ ਵਿੱਚ ਹੋਰ ਡਰ ਖੌਫ ਫੈਲਾ ਸਕਣਗੇ ਤੇ ਇਹ ਇਸ ਗੈਂਗ ਨੂੰ ਹੋਰ ਵਧਾਵਾ ਦੇਣ ਵਾਲੀ ਗੱਲ ਹੈ। ਵੱਖ-ਵੱਖ ਫੈਡਰਲ, ਪ੍ਰੋਵਿੰਸ਼ੀਅਲ ਅਤੇ ਮਿਊਨਿਸਪਲ ਨੇਤਾਵਾਂ ਦੇ ਵੱਲੋਂ ਲਿਬਰਲ ਸਰਕਾਰ ਤੋਂ ਲਗਾਤਾਰ ਕੀਤੀ ਜਾ ਰਹੀ ਇਸ ਮੰਗ ਤੋਂ ਬਾਅਦ ਕੈਨੇਡਾ ਦੇ ਲੋਕ ਸੁਰੱਖਿਆ ਮੰਤਰੀ ਗੈਰੀ ਅਨੰਦ ਸੰਗਾਰੀ ਦੇ ਵੱਲੋਂ ਇਹ ਘੋਸ਼ਣਾ ਕੀਤੀ ਗਈ ਸੀ, ਪਰ ਮਾਹਰ ਇਸ ਉੱਤੇ ਆਪਣੇ ਆਪਣੇ ਤਰਕ ਦੇ ਰਹੇ ਨੇ। ਲੋਕ ਸੁਰੱਖਿਆ ਮੰਤਰੀ ਗੈਰੀ ਅਨੰਦ ਸੰਗਾਰੀ ਨੇ ਇੱਕ ਬਿਆਨ 'ਚ ਕਿਹਾ, ਬਿਸ਼ਨੋਈ ਗੈਂਗ ਦੁਆਰਾ ਖਾਸ ਭਾਈਚਾਰਿਆਂ ਨੂੰ ਦਹਿਸ਼ਤ, ਹਿੰਸਾ ਅਤੇ ਧਮਕੀਆਂ ਦਾ ਨਿਸ਼ਾਨਾ ਬਣਾਇਆ ਗਿਆ ਹੈ। ਅਪਰਾਧੀਆਂ ਦੇ ਇਸ ਸਮੂਹ ਨੂੰ ਅੱਤਵਾਦੀ ਸੰਗਠਨ ਵਜੋਂ ਲਿਸਟਡ ਕਰਨ ਦੇ ਨਾਲ ਸਾਨੂੰ ਉਹਨਾਂ ਦੇ ਅਪਰਾਧਾਂ ਨਾਲ ਨਜਿੱਠਣ ਤੇ ਉਹਨਾਂ ਨੂੰ ਰੋਕਣ ਲਈ ਵਧੇਰੇ ਸ਼ਕਤੀਸ਼ਾਲੀ ਅਤੇ ਪ੍ਰਭਾਵਸ਼ਾਲੀ ਸਾਧਨ ਮਿਲਦੇ ਨੇ। ਬਿਸ਼ਨੋਈ ਗੈਂਗ ਭਾਰਤ ਦੇ ਉੱਤਰੀ ਸੂਬਿਆਂ ਪੰਜਾਬ ਅਤੇ ਹਰਿਆਣਾ ਤੋਂ ਨਿਕਲ ਕੇ ਹੁਣ ਉੱਤਰੀ ਅਮਰੀਕਾ 'ਚ ਵੀ ਸਰਗਰਮ ਹੋ ਚੁੱਕਾ ਹੈ। ਇਹਨਾਂ ਦਾ ਆਗੂ ਲਾਰੈਂਸ ਬਿਸ਼ਨੋਈ ਦੋ ਹਜ਼ਾਰ ਚੌਦਾਂ ਤੋਂ ਭਾਰਤ ਦੀ ਜੇਲ੍ਹ ਦੇ ਵਿੱਚ ਬੰਦ ਹੈ, ਪਰ ਇਸ ਦੇ ਬਾਵਜੂਦ ਇਹ ਗੈਂਗ ਆਪਣੇ ਕਾਰੇ ਕਰ ਰਿਹਾ ਹੈ।
ਇਹਨਾਂ ਦੀ ਹਿੰਸਾ ਦਾ ਇੱਕ ਵੱਡਾ ਹਿੱਸਾ ਪਿੰਡ ਦੇ ਮਾਨ ਸਨਮਾਨ ਤੇ ਬਦਲੇ ਦੀ ਸੋਚ ਨਾਲ ਜੁੜਿਆ ਹੋਇਆ ਹੈ, ਪਰ ਹੁਣ ਇਹ ਗੈਂਗ ਮੁੱਖ ਤੌਰ ਤੇ ਕਾਰੋਬਾਰ ਤੇ ਸਿਆਸੀ ਪਿਆਦਿਆਂ ਦੇ ਵਜੋਂ ਸਰਗਰਮ ਹੈ। ਆਰਸੀਐਮਪੀ ਨੇ ਦਾਅਵਾ ਕੀਤਾ ਸੀ ਕਿ ਇਹ ਗੈਂਗ ਕੈਨੇਡਾ ਦੀ ਧਰਤੀ ਤੇ ਖਾਲਿਸਤਾਨ ਦੇ ਹਮਾਇਤੀ ਲੋਕਾਂ ਨੂੰ ਨਿਸ਼ਾਨਾ ਬਣਾ ਰਿਹਾ ਹੈ। ਬਿਸ਼ਨੋਈ ਗੈਂਗ ਨੂੰ ਅੱਤਵਾਦੀ ਸੰਗਠਨ ਐਲਾਨਣ ਦੇ ਨਾਲ ਕੈਨੇਡਾ 'ਚ ਅਜਿਹੇ ਸੰਗਠਨਾਂ ਦੀ ਗਿਣਤੀ ਅਠਾਸੀ ਹੋ ਗਈ। ਹਾਲ ਹੀ ਦੇ ਵਿੱਚ ਫੈਡਰਲ ਸਰਕਾਰ ਫੈਂਟਨਿਲ ਦੀ ਤਸਕਰੀ ਕਰਨ ਵਾਲੇ ਮੈਕਸੀਕੋ ਦੇ ਦੋ ਸਭ ਤੋਂ ਵੱਡੇ ਤੇ ਖਤਰਨਾਕ ਗੈਂਗ ਜਲਿਸਕੋ ਨਿਊ ਜਨਰੇਸ਼ਨ ਅਤੇ ਸਿਨਲੋਆ ਕਾਰਟਲ ਨੂੰ ਇਸ ਸੂਚੀ ਦੇ ਵਿੱਚ ਪਾ ਚੁੱਕੀ ਹੈ। ਇਸ ਸੂਚੀ ਦੇ ਵਿੱਚ ਇੰਟਰਨੈਸ਼ਨਲ ਸਿੱਖ ਯੂਥ ਫੈਡਰੇਸ਼ਨ ਨਾਮ ਦਾ ਸੰਗਠਨ ਵੀ ਸ਼ਾਮਲ ਹੈ। ਇੱਕ ਸੰਗਠਨ ਨੂੰ ਅੱਤਵਾਦੀ ਐਲਾਨਣ ਦਾ ਮਤਲਬ ਹੁੰਦਾ ਹੈ ਕਿ ਉਸ ਸੰਗਠਨ ਦੀ ਸੰਪਤੀ, ਗੱਡੀਆਂ ਤੇ ਪੈਸਾ ਜ਼ਬਤ ਕੀਤਾ ਜਾ ਸਕਦਾ ਹੈ। ਇਹਨਾਂ ਦੇ ਮੈਂਬਰਾਂ ਖਿਲਾਫ ਅੱਤਵਾਦੀ ਧਾਰਾਵਾਂ ਹੇਠ ਕਾਨੂੰਨੀ ਕਾਰਵਾਈ ਵੀ ਹੋ ਸਕਦੀ ਹੈ। ਕਿਸੇ ਵੀ ਸੰਗਠਨ ਨੂੰ ਲਿਸਟਡ ਕਰਨ ਦੀ ਪ੍ਰਕਿਰਿਆ ਸੁਰੱਖਿਆ ਖੁਫੀਆ ਰਿਪੋਰਟਾਂ ਦੇ ਨਾਲ ਸ਼ੁਰੂ ਹੁੰਦੀ ਹੈ, ਜਿਸ 'ਚ ਸੰਗਠਨ ਦੇ ਅੱਤਵਾਦੀ ਗਤੀਵਿਧੀ ਨੂੰ ਅੰਜਾਮ ਦੇਣ ਬਾਰੇ ਵਾਜਬ ਆਧਾਰ ਹੁੰਦਾ ਹੈ। ਖੁਫੀਆ ਰਿਪੋਰਟਾਂ ਜਨਤਕ ਸੁਰੱਖਿਆ ਮੰਤਰੀ ਨੂੰ ਵਿਚਾਰ ਲਈ ਸੌਂਪੀਆਂ ਜਾਂਦੀਆਂ ਨੇ। ਮੰਤਰੀ ਰਿਪੋਰਟ ਨੂੰ ਮੰਨਣ ਦੇ ਵਾਜਬ ਆਧਾਰ ਹੋਣ ਤੇ ਗਵਰਨਰ ਇਨ ਕੌਂਸਲ ਨੂੰ ਇਕਾਈ ਨੂੰ ਸੂਚੀ ਦੇ ਵਿੱਚ ਰੱਖਣ ਦੀ ਸਿਫਾਰਿਸ਼ ਕਰ ਸਕਦਾ ਹੈ। ਜੇਕਰ ਗਵਰਨਰ ਇਨ ਕੌਂਸਲ ਰਿਪੋਰਟਾਂ ਤੋਂ ਸੰਤੁਸ਼ਟ ਹੋਵੇ ਤਾਂ ਸੰਗਠਨ ਨੂੰ ਸੂਚੀ ਦੇ ਵਿੱਚ ਰੱਖਿਆ ਜਾ ਸਕਦਾ ਹੈ। ਇਹ ਸੂਚੀ ਕੈਨੇਡਾ ਗੈਜ਼ਟ ਦੇ ਵਿੱਚ ਅਤੇ ਵੈਬਸਾਈਟ ਤੇ ਪ੍ਰਕਾਸ਼ਿਤ ਕੀਤੀ ਜਾਂਦੀ ਹੈ। ਕੈਨੇਡਾ ਸਰਕਾਰ ਵੱਲੋਂ ਲਏ ਇਸ ਕਦਮ ਤੋਂ ਬਾਅਦ ਵੱਖ-ਵੱਖ ਮਾਹਰਾਂ ਦੀ ਰਾਏ ਹੈ ਕਿ ਇਸ ਨਾਲ ਕੋਈ ਠੋਸ ਅਸਰ ਹੋਣ ਦੀਆਂ ਬਹੁਤੀਆਂ ਸੰਭਾਵਨਾਵਾਂ ਨਹੀਂ ਹਨ। ਰੇਡੀਓ ਕੈਨੇਡਾ ਇੰਟਰਨੈਸ਼ਨਲ ਨਾਲ ਵਿਸ਼ੇਸ਼ ਗੱਲਬਾਤ ਦੌਰਾਨ ਕ੍ਰਿਮੀਨਲ ਮਾਮਲਿਆਂ ਦੇ ਵਕੀਲ ਗਗਨ ਨਾਹਲ ਦਾ ਕਹਿਣਾ ਹੈ ਕਿ ਸਰਕਾਰ ਦਾ ਇਹ ਕਦਮ ਬਿਸ਼ਨੋਈ ਸੰਗਠਨ ਦੀ ਸੰਪਤੀ, ਗੱਡੀਆਂ ਅਤੇ ਪੈਸਾ ਜ਼ਬਤ ਕਰਨ ਦੀ ਆਗਿਆ ਦਿੰਦਾ ਹੈ, ਪਰ ਕੈਨੇਡਾ 'ਚ ਅਜਿਹੇ ਕੰਮ ਕਰਨ ਵਾਲਿਆਂ ਕੋਲ ਸੰਪਤੀ ਹੋਣ ਦੀ ਗੁੰਜਾਇਸ਼ ਬਹੁਤ ਘੱਟ ਹੈ। ਗਗਨ ਨਾਹਲ ਮੁਤਾਬਿਕ ਇਹ ਦੇਖਣ 'ਚ ਆ ਰਿਹਾ ਹੈ ਕਿ ਗੈਂਗ ਦੀਆਂ ਗਤੀਵਿਧੀਆਂ 'ਚ ਲੋਕਾਂ ਨੂੰ ਬਹੁਤ ਥੋੜ੍ਹੇ ਪੈਸੇ ਦੇ ਕੇ ਅਜਿਹੇ ਕੰਮ ਕਰਵਾਏ ਜਾ ਰਹੇ ਨੇ, ਜਿਨ੍ਹਾਂ ਕੋਲ ਕੈਨੇਡੀਅਨ ਸੰਪਤੀ ਹੋਣ ਦੀ ਕੋਈ ਬਹੁਤੀ ਸੰਭਾਵਨਾ ਨਹੀਂ ਹੈ। ਫਿਰੌਤੀ ਦੀਆਂ ਘਟਨਾਵਾਂ 'ਚ ਬਹੁਤੇ ਮਾਮਲਿਆਂ 'ਚ ਦੋਸ਼ੀ ਗ੍ਰਿਫਤ ਤੋਂ ਬਾਹਰ ਨੇ। ਜਦੋਂ ਕਥਿਤ ਸ਼ੱਕੀ ਵਿਅਕਤੀ ਫੜੇ ਹੀ ਨਹੀਂ ਜਾ ਰਹੇ ਤਾਂ ਅਜਿਹੀ ਸੂਚੀ ਦੀ ਕੋਈ ਬਹੁਤੀ ਅਹਿਮੀਅਤ ਨਹੀਂ ਰਹਿ ਜਾਂਦੀ। ਸਰੀ ਪੁਲਿਸ ਦੇ ਵੱਲੋਂ ਇੱਕ ਈਮੇਲ ਦੇ ਵਿੱਚ ਦੱਸਿਆ ਗਿਆ ਹੈ ਕਿ ਬਾਈ ਸਤੰਬਰ ਤੱਕ ਸਰੀ ਪੁਲਿਸ ਸਰਵਿਸ ਨੂੰ ਅੜਤਾਲੀ ਫਿਰੌਤੀ ਦੀਆਂ ਰਿਪੋਰਟਾਂ ਆਈਆਂ। ਪੁਲਿਸ ਵੱਲੋਂ ਜਾਂਚ ਕੀਤੇ ਗਏ ਮਾਮਲਿਆਂ 'ਚ ਫਿਲਹਾਲ ਤੱਕ ਕਰਾਊਨ ਕੌਂਸਲ ਦੁਆਰਾ ਕੋਈ ਵੀ ਕ੍ਰਿਮੀਨਲ ਕੋਰਟ ਚਾਰਜ ਨਹੀਂ ਲਗਾਏ ਗਏ। ਆਰਸੀਆਈ ਨਾਲ ਇੱਕ ਵਿਸ਼ੇਸ਼ ਗੱਲਬਾਤ ਦੌਰਾਨ ਕੈਸ਼ ਹੀਟ ਦਾ ਕਹਿਣਾ ਹੈ ਕਿ ਅਜਿਹੇ ਕੋਈ ਸਬੂਤ ਨਹੀਂ ਮਿਲੇ ਕਿ ਗੈਂਗ ਮੈਂਬਰਾਂ ਦੇ ਕੋਲ ਕੈਨੇਡਾ ਦੇ ਵਿੱਚ ਕੋਈ ਸੰਪਤੀ ਹੋਵੇ। ਰਿਚਮੰਡ ਸ਼ਹਿਰ ਦੇ ਮੌਜੂਦਾ ਕੌਂਸਲਰ ਕੈਸ਼ ਹੀਟ ਦਾ ਮੰਨਣਾ ਹੈ ਕਿ ਪੁਲਿਸ ਅਤੇ ਕੈਨੇਡੀਅਨ ਸਰਕਾਰ ਇਸ ਮਾਮਲੇ 'ਚ ਪੀੜਤਾਂ ਦਾ ਭਰੋਸਾ ਗਵਾ ਚੁੱਕੀ ਹੈ। ਉਹਨਾਂ ਆਖਿਆ ਕਿ ਫਿਰੌਤੀ ਦੇ ਮਾਮਲੇ ਕੈਨੇਡਾ 'ਚ ਸਾਊਥ ਏਸ਼ੀਅਨ ਭਾਈਚਾਰੇ ਦੇ ਮੈਂਬਰਾਂ 'ਚ ਸਾਹਮਣੇ ਆ ਰਹੇ ਨੇ ਅਤੇ ਇਹਨਾਂ 'ਚੋਂ ਬਹੁਤ ਘੱਟ ਮਾਮਲੇ ਪੁਲਿਸ ਕੋਲ ਰਿਪੋਰਟ ਹੁੰਦੇ ਨੇ। ਸਰਕਾਰ ਦਾ ਇਹ ਕਦਮ ਬਿਸ਼ਨੋਈ ਗੈਂਗ ਨੂੰ ਵਡਿਆਉਣ ਵਾਂਗ ਹੈ। ਇਸ ਨਾਲ ਲੋਕਾਂ ਦੇ ਵਿੱਚ ਇੱਕ ਗੈਂਗ ਪ੍ਰਤੀ ਹੋਰ ਵੀ ਡਰ ਵਧੇਗਾ। ਇਹ ਕਦਮ ਮਹਿਜ਼ ਇੱਕ ਸਿਆਸੀ ਸਟੰਟ ਵਾਂਗ ਹੈ, ਜਿਸ ਨਾਲ ਜ਼ਮੀਨੀ ਪੱਧਰ ਤੇ ਕੋਈ ਖਾਸ ਫਾਇਦਾ ਹੋਣ ਦੇ ਆਸਾਰ ਨਜ਼ਰ ਨਹੀਂ ਆਉਂਦੇ। ਸਾਬਕਾ ਪੁਲਿਸ ਅਧਿਕਾਰੀ ਤੇ ਸਾਬਕਾ public safety minister British Columbia ਕੈਸ਼ ਹੀਥ ਦਾ ਕਹਿਣਾ ਹੈ ਕਿ ਜਿਵੇਂ ਮੈਕਸੀਕੋ ਆਧਾਰਿਤ ਗੈਂਗਸ ਨੂੰ ਲਿਸਟਡ ਕਰਨ ਤੋਂ ਬਾਅਦ ਨਸ਼ੇ ਨੇ ਕੋਈ ਠੱਲ ਨਹੀਂ ਪਈ, ਉਸੇ ਤਰ੍ਹਾਂ ਹੀ ਕੈਨੇਡਾ 'ਚ ਫਿਰੌਤੀ ਦੇ ਮਾਮਲਿਆਂ 'ਚ ਕਮੀ ਆਉਣ ਦੀ ਕੋਈ ਸੰਭਾਵਨਾ ਨਹੀਂ ਹੈ। ਟੋਰਾਂਟੋ ਮੈਟਰੋਪੋਲੀਟਨ ਯੂਨੀਵਰਸਿਟੀ 'ਚ ਰਾਜਨੀਤੀ ਅਤੇ ਲੋਕ ਪ੍ਰਸ਼ਾਸਨ ਦੇ ਪ੍ਰੋਫੈਸਰ ਸੰਜੇ ਰੂਪਰੇਲੀਆ ਕੈਨੇਡੀਅਨ ਸਰਕਾਰ ਦੇ ਇਸ ਕਦਮ ਨੂੰ ਭਾਰਤ ਤੇ ਕੈਨੇਡਾ ਦੇ ਚੰਗੇ ਸੰਬੰਧਾਂ ਨਾਲ ਜੋੜ ਕੇ ਵੀ ਵੇਖ ਰਹੇ ਨੇ। ਰੁਪਰੇਲੀਆ ਨੇ ਕਿਹਾ ਹੈ ਕਿ ਬਿਸ਼ਨੋਈ ਗੈਂਗ ਨੂੰ ਅੱਤਵਾਦੀ ਸੰਗਠਨ ਵਜੋਂ ਲਿਸਟਡ ਕਰਨ ਨਾਲ ਪੁਲਿਸ ਅਤੇ ਹੋਰ ਏਜੰਸੀਆਂ ਨੂੰ ਵੱਧ ਤਾਕਤਾਂ ਮਿਲਣਗੀਆਂ, ਪਰ ਜੁਰਮ ਨੂੰ ਘੱਟ ਕਰਨ ਦੇ ਵਿੱਚ ਇਸ ਦੀ ਸਾਰਥਕਤਾ ਬਾਰੇ ਫਿਲਹਾਲ ਪ੍ਰਸ਼ਨ ਉੱਠ ਰਹੇ ਨੇ। ਰੁਪਰੇਲੀਆ ਨੇ ਕਿਹਾ ਕਿ ਕੈਨੇਡਾ ਤੇ ਭਾਰਤ ਦੇ ਸੰਬੰਧ ਲਗਾਤਾਰ ਸੁਧਰ ਰਹੇ ਨੇ ਤੇ ਅਜਿਹੇ ਕਦਮਾਂ ਨਾਲ ਦੋਵਾਂ ਦੇਸ਼ਾਂ ਦੇ ਰਿਸ਼ਤੇ ਆਉਂਦੇ ਸਮੇਂ ਦੌਰਾਨ ਹੋਰ ਬਿਹਤਰ ਹੋਣਗੇ। ਉਧਰ ਇਸ ਕਦਮ ਦੀ ਮੰਗ ਕਰਨ ਵਾਲੇ ਸਿਆਸਤਦਾਨਾਂ ਵੱਲੋਂ ਫੈਡਰਲ ਸਰਕਾਰ ਦੇ ਇਸ ਐਲਾਨ ਦਾ ਸਵਾਗਤ ਕੀਤਾ ਜਾ ਰਿਹਾ ਹੈ। ਬ੍ਰਿਟਿਸ਼ ਕੋਲੰਬੀਆ ਦੇ ਕੰਜ਼ਰਵੇਟਿਵ ਲੀਡਰ ਜੌਨ ਰਸਟੈਡ ਵੱਲੋਂ ਬਿਸ਼ਨੋਈ ਗੈਂਗ ਨੂੰ ਅੱਤਵਾਦੀ ਸੰਗਠਨ ਨਾਮਜ਼ਦ ਕਰਨ ਦਾ ਸਵਾਗਤ ਕਰਦਿਆਂ ਗੈਰ ਨਾਗਰਿਕ ਅਪਰਾਧੀਆਂ ਨੂੰ ਦੇਸ਼ ਨਿਕਾਲਾ ਦੇਣ ਦੀ ਮੰਗ ਕੀਤੀ ਜਾ ਰਹੀ ਹੈ। ਰਸਟੈਡ ਵੱਲੋਂ ਸੰਗਠਿਤ ਅਪਰਾਧ ਦੇ ਨਾਲ ਜੁੜੇ ਜ਼ਬਰਨ ਵਸੂਲੀ ਦੇ ਅਪਰਾਧਾਂ ਲਈ ਘੱਟੋ-ਘੱਟ ਸਜ਼ਾਵਾਂ ਦੀ ਗਰੰਟੀ ਦੀ ਮੰਗ ਕੀਤੀ ਜਾ ਰਹੀ ਹੈ। ਤੇ ਉਧਰ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਇੱਕ ਵਾਰ ਫਿਰ ਤੋਂ ਕੈਨੇਡਾ ਦੇ ਮਗਰ ਪੈਂਦੇ ਹੋਏ ਨਜ਼ਰ ਆਏ ਨੇ। ਦਰਅਸਲ ਆਪਣੀ ਜ਼ਿੱਦ ਦੇ ਉੱਤੇ ਲਗਾਤਾਰ ਅੜੇ ਹੋਏ ਨੇ ਰਾਸ਼ਟਰਪਤੀ ਡੋਨਾਲਡ ਟਰੰਪ। ਇੱਕ ਵਾਰ ਫਿਰ ਤੋਂ ਉਹਨਾਂ ਨੇ ਕੈਨੇਡਾ ਨੂੰ ਅਮਰੀਕਾ ਦਾ ਇਕਵੰਜਵਾਂ ਸੂਬਾ ਬਣਾਉਣ ਦੀ ਗੱਲ ਕਹਿ ਦਿੱਤੀ ਹੈ। ਇਸ ਤੋਂ ਪਹਿਲਾਂ ਵੀ ਜਦੋਂ ਤੋਂ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਸਹੁੰ ਚੁੱਕੀ ਹੈ, ਉਦੋਂ ਤੋਂ ਹੀ ਉਹ ਕੈਨੇਡਾ ਨੂੰ ਇਕਵੰਜਵਾਂ ਸੂਬਾ ਬਣਾਉਣ ਦੀ ਜ਼ਿੱਦ ਦੇ ਉੱਤੇ ਅੜੇ ਹੋਏ ਨੇ। ਉਹਨਾਂ ਦਾ ਕਹਿਣਾ ਹੈ ਕਿ ਜੇ ਕੈਨੇਡਾ ਇਕਵੰਜਵਾਂ ਸੂਬਾ ਬਣ ਜਾਂਦਾ ਹੈ ਅਮਰੀਕਾ ਦਾ, ਤਾਂ ਫਿਰ ਬਹੁਤ ਸਾਰੀਆਂ ਸੁਵਿਧਾਵਾਂ ਮਿਲਣਗੀਆਂ। ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਆਖਿਆ ਹੈ ਕਿ ਉਹਨਾਂ ਨੇ ਕੁਝ ਕੈਨੇਡੀਅਨ ਅਧਿਕਾਰੀਆਂ ਨੂੰ ਦੁਬਾਰਾ ਆਖਿਆ ਹੈ ਕਿ ਦੇਸ਼ ਨੂੰ ਅਮਰੀਕਾ 'ਚ ਇਕਵੰਜਵੇਂ ਰਾਜ ਵਜੋਂ ਸ਼ਾਮਲ ਹੋਣ ਬਾਰੇ ਵਿਚਾਰ ਕਰਨਾ ਚਾਹੀਦਾ ਹੈ। ਵਰਜੀਨੀਆ 'ਚ ਇੱਕ ਸਮਾਗਮ 'ਚ ਸੀਨੀਅਰ ਫੌਜੀ ਅਧਿਕਾਰੀਆਂ ਨਾਲ ਗੱਲ ਕਰਦਿਆਂ ਟਰੰਪ ਨੇ ਆਖਿਆ ਹੈ ਕਿ ਅਮਰੀਕਾ ਗੋਲਡਨ ਡੋਮ ਮਿਜ਼ਾਈਲ ਰੱਖਿਆ ਪ੍ਰਣਾਲੀ ਵਿਕਸਿਤ ਕਰ ਰਿਹਾ ਹੈ ਤੇ ਜੇਕਰ ਕੈਨੇਡਾ ਹਿੱਸਾ ਬਣ ਜਾਂਦਾ ਹੈ ਤਾਂ ਉਸ ਨੂੰ ਇਸ ਦੁਆਰਾ ਕਵਰ ਕੀਤਾ ਜਾ ਸਕਦਾ ਹੈ। ਟਰੰਪ ਨੇ ਆਖਿਆ ਹੈ ਕਿ ਕੈਨੇਡਾ ਨੇ ਮੈਨੂੰ ਕੁਝ ਹਫ਼ਤੇ ਪਹਿਲਾਂ ਫੋਨ ਕੀਤਾ ਸੀ, ਉਹ ਇਸ ਪ੍ਰਣਾਲੀ ਦਾ ਹਿੱਸਾ ਬਣਨਾ ਚਾਹੁੰਦੇ ਨੇ, ਜਿਸ ਤੇ ਮੈਂ ਕਿਹਾ ਠੀਕ ਹੈ, ਤੁਸੀਂ ਸਾਡੇ ਦੇਸ਼ 'ਚ ਕਿਉਂ ਨਹੀਂ ਸ਼ਾਮਿਲ ਹੁੰਦੇ, ਇਕਵੰਜਵਾਂ ਰਾਜ ਬਣੋ ਤੇ ਤੁਹਾਨੂੰ ਇਹ ਮੁਫਤ ਦੇ ਵਿੱਚ ਮਿਲੇਗਾ। ਉਹਨਾਂ ਆਖਿਆ ਟੈਰਿਫਾਂ ਦੀ ਮਾਰ ਹੇਠ ਆਉਣ ਤੋਂ ਬਾਅਦ ਕੈਨੇਡਾ ਮੁਸ਼ਕਲ ਸਮੇਂ 'ਚੋਂ ਗੁਜ਼ਰ ਰਿਹਾ ਹੈ। ਟਰੰਪ ਨੇ ਦਾਅਵਾ ਕੀਤਾ ਹੈ ਕਿ ਕੈਨੇਡਾ ਦੀ ਵਪਾਰ ਨੀਤੀ ਖਰਬਾਂ ਡਾਲਰ ਦੇ ਨਿਵੇਸ਼ ਨੂੰ ਅਮਰੀਕਾ 'ਚ ਤਬਦੀਲ ਕਰ ਰਹੀ ਹੈ। ਟਰੰਪ ਨੇ ਪਹਿਲਾਂ ਕੈਨੇਡਾ ਨੂੰ ਆਪਣੀ ਪ੍ਰਸਤਾਵਿਤ ਰੱਖਿਆ ਪ੍ਰਣਾਲੀ 'ਚ ਸ਼ਾਮਿਲ ਹੋਣ ਦਾ ਪ੍ਰਸਤਾਵ ਰੱਖਿਆ ਹੈ। ਟਰੰਪ ਮੁਤਾਬਿਕ ਜੇਕਰ ਕੈਨੇਡਾ ਅਮਰੀਕੀ ਸੁਰੱਖਿਆ ਛਤਰੀ ਦੇ ਹੇਠ ਰਹਿਣਾ ਚਾਹੁੰਦਾ ਹੈ, ਜੋ ਮਿਜ਼ਾਈਲਾਂ, ਡਰੋਨ ਅਤੇ ਹੋਰ ਹਵਾਈ ਖਤਰਿਆਂ ਤੋਂ ਬਚਾਅ ਦੇ ਲਈ ਤਿਆਰ ਕੀਤਾ ਗਿਆ ਹੈ, ਤਾਂ ਦੇਸ਼ ਨੂੰ ਲਗਭਗ ਇਕਹੱਤਰ ਬਿਲੀਅਨ ਅਮਰੀਕੀ ਡਾਲਰ ਦੀ ਨਿਵੇਸ਼ ਕਰਨ ਦੀ ਜ਼ਰੂਰਤ ਹੋਏਗੀ। ਕਾਰਨੀ ਦੇ ਬੁਲਾਰੇ ਨੇ ਟਿੱਪਣੀ ਲਈ ਬੇਨਤੀ ਦਾ ਤੁਰੰਤ ਜਵਾਬ ਨਹੀਂ ਦਿੱਤਾ। ਇਸ ਤੋਂ ਪਹਿਲਾਂ ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਟਰੰਪ ਦੇ ਇਕਵੰਜਵੇਂ ਰਾਜ ਦੇ ਪ੍ਰਸਤਾਵ ਨੂੰ ਕੂਟਨੀਤਿਕ ਤੌਰ ਤੇ ਰੱਦ ਕਰ ਦਿੱਤਾ ਸੀ ਅਤੇ ਆਖਿਆ ਸੀ ਕਿ ਇੱਕ ਪ੍ਰਾਪਰਟੀ ਡਿਵੈਲਪਰ ਹੋਣ ਦੇ ਨਾਤੇ ਉਸ ਨੂੰ ਪਤਾ ਹੋਣਾ ਚਾਹੀਦਾ ਹੈ ਕਿ ਕੁਝ ਅਜਿਹੀਆਂ ਥਾਵਾਂ ਨੇ ਜੋ ਕਦੇ ਵੀ ਵਿਕਰੀ ਲਈ ਨਹੀਂ ਹਨ। ਤੇ ਉਧਰ ਕੈਨੇਡਾ ਦੇ ਵਿੱਚ ਬੀਤੇ ਦਿਨ ਪੰਜਵਾਂ ਸਾਲਾਨਾ National Day for Truth and Reconciliation ਮਨਾਇਆ ਗਿਆ। ਤੀਹ ਸਤੰਬਰ ਰੈਜ਼ੀਡੈਂਸ਼ੀਅਲ ਸਕੂਲਾਂ ਦੇ ਪੀੜਤਾਂ ਤੇ ਉਹਨਾਂ ਦੇ ਪਰਿਵਾਰਾਂ ਨੂੰ ਯਾਦ ਕਰਨ ਦਾ ਉਹ ਦਿਨ ਹੁੰਦਾ ਹੈ। ਔਰ ਇਸ ਤੋਂ ਇਲਾਵਾ ਸਰਕਾਰ ਨੇ ਵੀ ਆਖਿਆ ਹੈ ਕਿ ਉਹ ਇਹਨਾਂ ਪੀੜਤ ਪਰਿਵਾਰਾਂ ਨੂੰ, ਇਹਨਾਂ ਪੀੜਤਾਂ ਨੂੰ ਮੁਆਵਜ਼ਾ ਵੀ ਦੇਣਗੇ।
Canada 'ਚ ਪੰਜਵਾਂ ਸਾਲਾਨਾ National Day for Truth and Reconciliation ਮਨਾਇਆ ਜਾ ਰਿਹਾ ਹੈ। ਹਰ ਸਾਲ ਤੀਹ ਸਤੰਬਰ ਨੂੰ ਮਨਾਇਆ ਜਾਣ ਵਾਲਾ ਇਹ ਯਾਦਗਾਰੀ ਦਿਨ ਕੈਨੇਡਾ ਦੇ ਰੈਜ਼ੀਡੈਂਸ਼ੀਅਲ ਸਕੂਲਾਂ ਦੇ ਵਿੱਚ ਮਾਰੇ ਗਏ ਬੱਚਿਆਂ, ਪੀੜਤਾਂ, ਉਹਨਾਂ ਦੇ ਪਰਿਵਾਰਾਂ ਤੇ ਭਾਈਚਾਰਿਆਂ ਨੂੰ ਯਾਦ ਕਰਨ ਤੇ ਸਨਮਾਨ ਦੇਣ ਦਾ ਦਿਨ ਹੈ। ਅਠਾਰਾਂ ਸੌ ਸੱਤਰ ਤੇ ਉੱਨੀ ਸੌ ਸਤਾਨਵੇਂ ਦੇ ਵਿਚਾਲੇ ਡੇਢ ਲੱਖ ਤੋਂ ਵੱਧ ਫਸਟ ਨੇਸ਼ਨਸ, ਮੈਟਿਸ ਅਤੇ ਇਨੂਇਟ ਮੂਲ ਨਿਵਾਸੀ ਭਾਈਚਾਰੇ ਦੇ ਬੱਚਿਆਂ ਨੂੰ ਸਰਕਾਰੀ ਫੰਡਾਂ ਰਾਹੀਂ ਚਰਚ ਵੱਲੋਂ ਚਲਾਏ ਜਾਣ ਵਾਲੇ ਰੈਜ਼ੀਡੈਂਸ਼ੀਅਲ ਸਕੂਲਾਂ ਦੇ ਵਿੱਚ ਜ਼ਬਰਨ ਦਾਖਲ ਕੀਤਾ ਗਿਆ ਸੀ। National Centre for Truth and Reconciliation ਅਨੁਸਾਰ ਇਸ ਰੈਜ਼ੀਡੈਂਸ਼ੀਅਲ ਸਕੂਲ ਸਿਸਟਮ ਦੌਰਾਨ ਇਕਤਾਲੀ ਸੌ ਤੋਂ ਵੱਧ ਬੱਚਿਆਂ ਦੀ ਮੌਤ ਹੋ ਗਈ ਸੀ। ਇਸ ਤੋਂ ਪਹਿਲਾਂ ਤੀਹ ਸਤੰਬਰ ਨੂੰ ਔਰੇਂਜ ਸ਼ਰਟ ਡੇ ਦੇ ਤੌਰ ਤੇ ਮਨਾਇਆ ਜਾਂਦਾ ਰਿਹਾ ਹੈ। ਇਹ ਸਿਲਸਿਲਾ ਦੋ ਹਜ਼ਾਰ ਤੇਰਾਂ ਦੇ ਵਿੱਚ ਸ਼ੁਰੂ ਹੋਇਆ ਸੀ। ਇਹ ਦਿਨ ਰੈਜ਼ੀਡੈਂਸ਼ੀਅਲ ਸਕੂਲ ਦੀ ਪੀੜਤ ਫਿਲਿਸ ਵੈਬਸਟੈਡ ਨੂੰ ਸਤਿਕਾਰ ਅਤੇ ਵਕਾਰ ਦੇਣ ਦੇ ਮਕਸਦ ਦੇ ਨਾਲ ਸ਼ੁਰੂ ਹੋਇਆ ਸੀ। ਰੈਜ਼ੀਡੈਂਸ਼ੀਅਲ ਸਕੂਲ ਦੇ ਪਹਿਲੇ ਦਿਨ ਹੀ ਫਿਲਿਸ ਕੋਲੋਂ ਉਸ ਦੀ ਮਨਪਸੰਦ ਔਰੇਂਜ ਕਲਰ ਦੀ ਕਮੀਜ਼ ਖੋਹ ਲਈ ਗਈ ਸੀ। ਇਸੇ ਘਟਨਾ ਦੀ ਯਾਦ ਦੇ ਵਿੱਚ ਔਰੇਂਜ ਸ਼ਰਟ ਡੇ ਮੂਵਮੈਂਟ ਵੀ ਸ਼ੁਰੂ ਹੋਈ ਸੀ, ਜੋ ਕੈਨੇਡਾ ਦੇ ਵਿੱਚ ਮੂਲ ਨਿਵਾਸੀ ਲੋਕਾਂ ਕੋਲੋਂ ਉਹਨਾਂ ਦੀ ਸ਼ਨਾਖਤ ਖੋਹ ਲਏ ਜਾਣ ਦੀ ਤਰਜਮਾਨੀ ਕਰਦੀ ਹੈ। ਦੋ ਹਜ਼ਾਰ ਸਤਾਰਾਂ 'ਚ ਸਸਕੇਚੁਆਨ ਤੋਂ ਮੈਂਬਰ ਪਾਰਲੀਮੈਂਟ ਜਾਰਜੀਨਾ ਜੋਲੀਬॉयਸ ਨੇ National Day for Truth and Reconciliation ਨੂੰ ਸਰਕਾਰੀ ਛੁੱਟੀ ਐਲਾਨਣ ਲਈ ਇੱਕ ਪ੍ਰਾਈਵੇਟ ਮੈਂਬਰ ਬਿੱਲ ਪੇਸ਼ ਕੀਤਾ ਸੀ। ਇਸ ਤੋਂ ਦੋ ਸਾਲ ਪਹਿਲਾਂ ਟਰੂਥ ਐਂਡ ਰੀਕਨਸੀਲੀਏਸ਼ਨ ਕਮਿਸ਼ਨ ਨੇ ਦੋ ਹਜ਼ਾਰ ਪੰਦਰਾਂ ਦੇ ਵਿੱਚ ਰਿਪੋਰਟ ਜਾਰੀ ਕੀਤੀ ਸੀ, ਜਿਸ 'ਚ ਰੈਜ਼ੀਡੈਂਸ਼ੀਅਲ ਸਕੂਲ ਸਿਸਟਮ 'ਚ ਬੱਚਿਆਂ ਦੇ ਸਰੀਰਕ ਸ਼ੋਸ਼ਣ ਅਤੇ ਜ਼ੁਲਮ ਦੀ ਦਾਸਤਾਨ ਨੂੰ ਉਜਾਗਰ ਕਰਦਿਆਂ ਕੁਝ ਅਹਿਮ ਸਿਫਾਰਸ਼ਾਂ ਕੀਤੀਆਂ ਗਈਆਂ ਸਨ। ਇਸ ਕਮਿਸ਼ਨ ਨੇ ਚੁਰਾਨਵੇਂ ਸਿਫਾਰਸ਼ਾਂ ਕੀਤੀਆਂ ਸਨ, ਜਿਨ੍ਹਾਂ ਦੇ ਵਿੱਚੋਂ ਇੱਕ ਸਿਫਾਰਿਸ਼ ਫੈਡਰਲ ਪੱਧਰ ਤੇ ਇੱਕ ਦਿਨ ਨੂੰ ਖਾਸ ਤੌਰ ਤੇ ਮੂਲ ਨਿਵਾਸੀ ਲੋਕਾਂ ਤੇ ਰੈਜ਼ੀਡੈਂਸ਼ੀਅਲ ਸਕੂਲਾਂ ਦੇ ਉਹਨਾਂ ਦੇ ਪ੍ਰਭਾਵ ਬਾਰੇ ਮਨਾਏ ਜਾਣ ਨਾਲ ਸੰਬੰਧਿਤ ਸੀ। ਪੰਜ ਜੂਨ ਦੋ ਹਜ਼ਾਰ ਇੱਕੀ ਨੂੰ ਰੈਜ਼ੀਡੈਂਸ਼ੀਅਲ ਸਕੂਲ ਦੇ ਪੀੜਤਾਂ ਦੀ ਯਾਦ ਵਿੱਚ ਇੱਕ ਸਰਕਾਰੀ ਛੁੱਟੀ ਸ਼ੁਰੂ ਕਰਨ ਨਾਲ ਸੰਬੰਧਿਤ ਬਿੱਲ ਸੀ ਪੰਜ ਨੂੰ ਸੈਨੇਟ ਦੇ ਵਿੱਚ ਸਰਬਸੰਮਤੀ ਨਾਲ ਪਾਸ ਕੀਤੇ ਜਾਣ ਤੋਂ ਬਾਅਦ ਰਾਇਲ ਮਨਜ਼ੂਰੀ ਮਿਲ ਗਈ ਸੀ। ਕੈਂਪਲੂਪਸ ਦੇ ਵਿੱਚ ਕਬਰਾਂ ਮਿਲਣ ਤੋਂ ਬਾਅਦ ਇਹ ਫੈਸਲਾ ਤੇਜ਼ੀ ਨਾਲ ਲਿਆ ਗਿਆ ਸੀ। ਪਹਿਲਾਂ ਇੱਕੀ ਜੂਨ ਨੂੰ ਨੈਸ਼ਨਲ ਇੰਡੀਜੀਨਸ ਪੀਪਲਸ ਡੇ ਤੇ ਇਸ ਦਿਨ ਦਾ ਪ੍ਰਸਤਾਵ ਰੱਖਿਆ ਗਿਆ ਸੀ, ਪਰ ਮੂਲ ਨਿਵਾਸੀ ਭਾਈਚਾਰਿਆਂ ਦੇ ਨਾਲ ਸਲਾਹ ਮਸ਼ਵਰੇ ਤੋਂ ਬਾਅਦ ਦੇਸ਼ ਭਰ 'ਚ ਤੀਹ ਸਤੰਬਰ ਦੀ ਤਾਰੀਖ ਇਸ ਖਾਸ ਦਿਨ ਵਾਸਤੇ ਮੁਕੱਰਰ ਕੀਤੀ ਗਈ। ਇਸ ਦਿਨ ਨੂੰ ਮਨਾਉਣ ਲਈ ਦੇਸ਼ ਭਰ 'ਚ ਸਮਾਗਮ ਆਯੋਜਿਤ ਕੀਤੇ ਜਾ ਰਹੇ ਨੇ। ਤੇ ਉਧਰ ਇੱਕ ਵਾਰ ਫਿਰ ਤੋਂ ਕੈਨੇਡਾ ਦੇ ਵਿੱਚ ਇੱਕ ਪੰਜਾਬੀ ਡਰਾਈਵਰ ਟੰਗਿਆ ਗਿਆ ਹੈ। ਅਦਾਲਤ ਦੇ ਵੱਲੋਂ ਹੁਕਮ ਸੁਣਾ ਦਿੱਤੇ ਗਏ ਨੇ। ਕੈਨੇਡਾ 'ਚ ਸ਼ਰਾਬ ਪੀ ਕੇ ਗੱਡੀ ਚਲਾਉਣ ਦੇ ਦੋਸ਼ ਲੱਗੇ ਨੇ। ਹਾਦਸੇ ਨੂੰ ਅੰਜਾਮ ਦਿੱਤਾ ਗਿਆ ਤੇ ਦੋਸ਼ਾਂ ਦੇ ਹੇਠ ਮਨਜਿੰਦਰ ਸਿੰਘ ਔਲਖ ਨੂੰ ਚਾਰ ਹਜ਼ਾਰ ਡਾਲਰ ਦਾ ਜੁਰਮਾਨਾ ਤਾਂ ਲੱਗਾ ਹੀ, ਨਾਲ ਹੀ ਇੱਕ ਸਾਲ ਵਾਸਤੇ ਡਰਾਈਵਿੰਗ ਤੇ ਵੀ ਪਾਬੰਦੀ ਲਗਾ ਦਿੱਤੀ ਗਈ ਹੈ। ਸਰਕਾਰੀ ਵਕੀਲ ਡੇਵਿਡ ਰਸਲ ਨੇ ਦੱਸਿਆ ਹੈ ਕਿ ਮਨਜਿੰਦਰ ਸਿੰਘ ਔਲਖ ਓਨਟਾਰੀਓ ਦੇ ਬੈਰੀ ਸ਼ਹਿਰ 'ਚ ਸਟਰੀਟ ਸਵੀਪਰ ਚਲਾਉਂਦਾ ਸੀ, ਪਰ ਸਿਟੀ ਦਾ ਕਹਿਣਾ ਹੈ ਕਿ ਮਨਜਿੰਦਰ ਔਲਖ ਕਦੇ ਵੀ ਮਿਊਨਿਸਪਲ ਮੁਲਾਜ਼ਮ ਨਹੀਂ ਰਿਹਾ। ਦੱਸਣਾ ਬਣਦਾ ਹੈ ਕਿ ਹਾਦਸਾ ਚੌਦਾਂ ਨਵੰਬਰ ਦੋ ਹਜ਼ਾਰ ਚੌਵੀ ਨੂੰ ਵਾਪਰਿਆ, ਜਦੋਂ ਪੁਲਿਸ ਨੂੰ ਸੜਕ ਤੇ ਡਾਵਾਂਡੋਲ ਹੋ ਰਹੀ ਇੱਕ ਗੱਡੀ ਬਾਰੇ ਇਤਲਾਹ ਮਿਲੀ। ਜਦੋਂ ਤੱਕ ਪੁਲਿਸ ਅਫਸਰ ਲੌਕਹਾਰਟ ਰੋਡ ਤੇ ਪੁੱਜੇ ਤਾਂ ਸਟਰੀਟ ਸਵੀਪਰ ਖਤਾਨਾਂ ਦੇ ਵਿੱਚ ਕ੍ਰੈਸ਼ ਹੋ ਰਿਹਾ ਸੀ। ਪੁਲਿਸ ਅਫਸਰਾਂ ਨੇ ਇੱਕ ਸ਼ਖਸ ਨੂੰ ਸਟਰੀਟ ਸਵੀਪਰ ਵਿੱਚੋਂ ਬਾਹਰ ਨਿਕਲਦਿਆਂ ਦੇਖਿਆ, ਜੋ ਆਪਣੀ ਗੱਡੀ ਨੂੰ ਮੁੜ ਸੜਕ ਤੇ ਲਿਜਾਣਾ ਚਾਹੁੰਦਾ ਸੀ। ਪੁਲਿਸ ਨੇ ਪੁੱਛ ਪੜਤਾਲ ਕੀਤੀ ਤੇ ਸਾਹ ਦਾ ਨਮੂਨਾ ਮੰਗਿਆ।
ਪਰ ਮਨਜਿੰਦਰ ਸਿੰਘ ਔਲਖ ਨੇ ਸਾਹ ਦਾ ਨਮੂਨਾ ਦੇਣ ਤੋਂ ਨਾ ਕਰ ਦਿੱਤੀ। ਅਦਾਲਤੀ ਦਸਤਾਵੇਜ਼ਾਂ ਮੁਤਾਬਿਕ ਮਨਜਿੰਦਰ ਔਲਖ ਨੂੰ ਬੈਰੀ ਪੁਲਿਸ ਦੇ ਮੁੱਖ ਦਫ਼ਤਰ ਲਿਜਾਂਦਾ ਗਿਆ, ਪਰ ਉੱਥੇ ਵੀ ਸਾਹ ਦੇ ਨਮੂਨੇ ਵਾਸਤੇ ਹਾਮੀ ਨਾ ਭਰੀ। ਬੈਰੀ ਪੁਲਿਸ ਮੁਤਾਬਿਕ ਹਾਦਸੇ ਵੇਲੇ ਮਨਜਿੰਦਰ ਔਲਖ ਡਿਊਟੀ ਤੇ ਨਹੀਂ ਸੀ। ਉਧਰ ਮਨਜਿੰਦਰ ਦੇ ਵਕੀਲ ਨੇ ਕਿਹਾ ਕਿ ਬਿਨਾਂ ਸ਼ੱਕ ਉਸ ਦੇ ਮੌਕਲ ਦੀ ਨੌਕਰੀ ਚਲੀ ਗਈ, ਉਹ ਆਪਣੇ ਵਤੀਰੇ ਤੋਂ ਸ਼ਰਮਿੰਦਾ ਹੈ। ਮਨਜਿੰਦਰ ਔਲਖ ਨੂੰ ਅਦਾਲਤ ਦੇ ਵਿੱਚ ਬੋਲਣ ਦੀ ਇਜਾਜ਼ਤ ਦਿੱਤੀ ਗਈ ਤਾਂ ਉਸਨੇ ਆਪਣੀ ਹਰਕਤ ਲਈ ਮਾਫੀ ਮੰਗਦਿਆਂ ਨਸ਼ਾ ਕਰਕੇ ਗੱਡੀ ਚਲਾਉਣ ਦਾ ਦੋਸ਼ ਕਬੂਲ ਕਰ ਲਿਆ। ਓਨਟਾਰੀਓ ਕੋਰਟ ਆਫ ਜਸਟਿਸ ਦੇ ਜੱਜ ਏ ਐਮ ਨਿਕੋਲਸ ਵੱਲੋਂ ਮਨਜਿੰਦਰ ਸਿੰਘ ਔਲਖ ਨੂੰ ਤਿੰਨ ਹਜ਼ਾਰ ਡਾਲਰ ਜੁਰਮਾਨਾ ਲਾਇਆ ਗਿਆ, ਜੋ ਸਰਚਾਰਜ ਲੱਗਣ ਤੋਂ ਬਾਅਦ ਚਾਰ ਹਜ਼ਾਰ ਡਾਲਰ ਦੇ ਨੇੜੇ ਪਹੁੰਚ ਗਿਆ। ਅਦਾਲਤ ਨੂੰ ਦੱਸਿਆ ਗਿਆ ਹੈ ਕਿ ਮਨਜਿੰਦਰ ਸਿੰਘ ਤਿੰਨ ਬੱਚਿਆਂ ਦਾ ਬਾਪ ਹੈ, ਜਿਸ ਤੇ ਟਿੱਪਣੀ ਕਰਦਿਆਂ ਜਸਟਿਸ ਨਿਕੋਲਸ ਨੇ ਕਿਹਾ ਹੈ ਕਿ ਤੂੰ ਖੁਸ਼ਕਿਸਮਤ ਰਿਹਾ, ਉਮੀਦ ਹੈ ਕਿ ਭਵਿੱਖ ਵਾਸਤੇ ਸਬਕ ਸਿੱਖਿਆ ਹੋਵੇਗਾ। ਤੇ ਉਧਰ ਕੈਨੇਡਾ ਦੇ ਵਿੱਚ ਕੰਸਟਰਕਸ਼ਨ ਵਰਕਰਸ ਨੂੰ ਮੁਸੀਬਤ ਆ ਖੜੀ ਹੋਈ ਹੈ। ਦਰਅਸਲ ਕੰਸਟਰਕਸ਼ਨ ਵਰਕਰ ਦਾ ਕੰਮ ਕਰ ਰਹੇ ਤਿੰਨ ਵਰਕਰਸ ਨੂੰ ਛੇ ਮਹੀਨਿਆਂ ਵਾਸਤੇ ਕੰਮ ਛੱਡਣਾ ਪੈ ਸਕਦਾ ਹੈ। ਦਰਅਸਲ ਉਹਨਾਂ ਦੇ ਵੱਲੋਂ ਸਥਾਈ ਨਿਵਾਸੀ ਵਾਸਤੇ ਅਰਜ਼ੀ ਲਗਾਈ ਗਈ ਸੀ। ਅਰਜ਼ੀ ਦੇ ਵਿੱਚ ਕੁਝ ਕਮੀਆਂ ਪਾਈਆਂ ਗਈਆਂ ਨੇ ਤੇ ਉਹਨਾਂ ਕਮੀਆਂ ਦੇ ਇਵਜ਼ ਦੇ ਵਿੱਚ ਹੀ I R C C ਨੇ ਕਿਹਾ ਹੈ ਕਿ ਹੁਣ ਉਹਨਾਂ ਨੂੰ ਜਾਂ ਤਾਂ ਦੁਬਾਰਾ ਅਰਜ਼ੀ ਲਗਾਉਣੀ ਪਵੇਗੀ ਜਾਂ ਉਹਨਾਂ ਨੂੰ ਕੈਨੇਡਾ ਛੱਡਣਾ ਪਵੇਗਾ। ਤੇ ਰੂਲ ਕਹਿੰਦੇ ਨੇ ਜੇ ਇਹ ਕਾਮੇ ਦੁਬਾਰਾ ਅਰਜ਼ੀ ਲਗਾਉਂਦੇ ਨੇ ਤਾਂ ਫਿਰ ਛੇ ਮਹੀਨੇ ਤੱਕ ਉਹ ਕੋਈ ਜੌਬ ਨਹੀਂ ਕਰ ਸਕਦੇ। ਹਾਲਾਂਕਿ ਕੰਪਨੀ ਕਹਿੰਦੀ ਹੈ ਇਸ 'ਚ ਕਾਮਿਆਂ ਦਾ ਨਹੀਂ, ਕੰਪਨੀ ਦਾ ਦੋਸ਼ ਹੈ।
I R C C ਦਾ ਕਹਿਣਾ ਹੈ ਕਿ ਬਿਨੈਕਾਰਾਂ ਦੀ ਜ਼ਿੰਮੇਵਾਰੀ ਹੈ ਕਿ ਉਹ ਇਹ ਯਕੀਨੀ ਬਣਾਉਣ ਕਿ ਉਹਨਾਂ ਦੇ ਵਰਕ ਪਰਮਿਟ ਪੂਰੇ ਨੇ। ਡਾਰਟਮਾਊਥ ਦੇ ਵਿੱਚ ਇੱਕ ਉਸਾਰੀ ਕੰਪਨੀ ਫਿਲੀਪੀਨਜ਼ ਦੇ ਤਿੰਨ ਕਰਮਚਾਰੀਆਂ ਲਈ ਮਦਦ ਲੱਭਣ ਵਾਸਤੇ ਬੇਤਾਬ ਹੈ, ਜਿਨ੍ਹਾਂ ਨੂੰ ਵਰਕ ਪਰਮਿਟ ਰੀਨਿਊ ਕਰਨ ਲਈ ਆਪਣੀਆਂ ਅਰਜ਼ੀਆਂ 'ਚ ਗਲਤੀ ਕਾਰਨ ਕੈਨੇਡਾ ਛੱਡਣਾ ਪੈ ਸਕਦਾ ਹੈ। ਦੋ ਮਾਮਲਿਆਂ 'ਚ ਬ੍ਰਾਈਕਨ ਕੰਸਟਰਕਸ਼ਨ ਅਰਜ਼ੀ ਦੇ ਹਿੱਸੇ ਵਜੋਂ ਦੋ ਸੌ ਤੀਹ ਡਾਲਰ ਮਾਲਕ ਫੀਸ ਦਾ ਭੁਗਤਾਨ ਕਰਨਾ ਭੁੱਲ ਗਿਆ। ਤੀਜੇ ਦੇ ਵਿੱਚ ਇਸ ਨੇ ਲੇਬਰ ਮਾਰਕੀਟ ਪ੍ਰਭਾਵ ਮੁੱਲਾਂਕਣ ਜਮ੍ਹਾਂ ਕਰਨ ਦੇ ਵਿੱਚ ਅਣਗਹਿਲੀ ਕੀਤੀ। I R C C ਨੇ ਨਵੀਨੀਕਰਨ ਨੂੰ ਰੱਦ ਕਰ ਦਿੱਤਾ ਅਤੇ ਆਦਮੀਆਂ ਨੂੰ ਆਖਿਆ ਹੈ ਕਿ ਉਹਨਾਂ ਨੂੰ ਤੁਰੰਤ ਕੰਮ ਕਰਨਾ ਬੰਦ ਕਰ ਦੇਣਾ ਚਾਹੀਦਾ ਹੈ, ਜਿਸ ਨਾਲ ਉਹਨਾਂ ਕੋਲ ਆਪਣੀ ਪੂਰੀ ਅਰਜ਼ੀ ਸ਼ੁਰੂ ਤੋਂ ਸ਼ੁਰੂ ਕਰਨ ਜਾਂ ਨੱਬੇ ਦਿਨਾਂ 'ਚ ਦੇਸ਼ ਛੱਡਣ ਦਾ ਆਪਸ਼ਨ ਰਹਿ ਗਿਆ ਹੈ। ਬ੍ਰਾਈਕਨ ਕੰਸਟਰਕਸ਼ਨ ਦੇ ਆਪਰੇਸ਼ਨ ਮੈਨੇਜਰ ਡੇਵ ਹਸਕੌਕ ਨੇ ਕਿਹਾ, "ਮੈਂ ਸੋਚਿਆ, ਓ ਰੱਬਾ, ਕੀ ਇਹ ਸੱਚਮੁੱਚ ਹੋ ਰਿਹਾ ਹੈ?" ਉਹਨਾਂ ਆਖਿਆ, ਉਹ ਸਮਝ ਨਹੀਂ ਸਕਦਾ ਕਿ ਵਿਭਾਗ ਨੇ ਇਹ ਕਿਉਂ ਨਹੀਂ ਦੱਸਿਆ ਕਿ ਅਰਜ਼ੀ ਦਾ ਇੱਕ ਛੋਟਾ ਜਿਹਾ ਵੇਰਵਾ ਗੁੰਮ ਸੀ। ਇੱਕ ਭਿਆਨਕ ਸਜ਼ਾ ਹੈ, ਜੇਕਰ ਫੀਸ ਨਹੀਂ ਦਿੱਤੀ ਗਈ ਜਾਂ ਕਾਗਜ਼ ਦਾ ਇੱਕ ਟੁਕੜਾ ਵੀ ਨਹੀਂ ਪਾਇਆ ਗਿਆ, ਤਾਂ ਫਿਰ ਤਿੰਨ ਤੋਂ ਵੱਧ ਲੋਕ ਇੱਥੋਂ ਬਾਹਰ ਜਾਣ ਲਈ ਮਜਬੂਰ ਹੋ ਜਾਣਗੇ। ਇਹਨਾਂ ਲੋਕਾਂ ਨੇ ਕੈਨੇਡਾ 'ਚ ਰਹਿੰਦਿਆਂ ਕੁਝ ਵੀ ਗਲਤ ਨਹੀਂ ਕੀਤਾ। ਉਹਨਾਂ ਨੇ ਆਪਣੇ ਟੈਕਸ ਅਦਾ ਕੀਤੇ ਨੇ। ਉਹ ਚੰਗੇ ਕੰਮ ਕਰਨ ਵਾਲੇ ਸਟਾਫ ਨੇ। ਇੱਕ ਬਿਆਨ 'ਚ I R C C ਨੇ ਦੱਸਿਆ ਹੈ ਕਿ ਯਕੀਨੀ ਬਣਾਉਣ ਦੀ ਜ਼ਿੰਮੇਵਾਰੀ ਵਰਕਰਾਂ ਦੀ ਹੈ ਕਿ ਉਹਨਾਂ ਦੀਆਂ ਅਰਜ਼ੀਆਂ ਪੂਰੀਆਂ ਹੋਣ। ਜੇਕਰ ਉਹ ਮੰਨਦੇ ਨੇ ਕਿ ਫੈਸਲੇ 'ਚ ਕੋਈ ਗਲਤੀ ਹੋਈ ਹੈ ਤਾਂ ਉਹ ਅਪੀਲ ਕਰ ਸਕਦੇ ਨੇ, ਨਹੀਂ ਤਾਂ ਫਿਰ ਅਰਜ਼ੀ ਦੁਬਾਰਾ ਦੇਣੀ ਪਵੇਗੀ। ਔਸਤਨ ਇੱਕ ਨਵੀਂ ਅਰਜ਼ੀ ਤੇ ਵਿਚਾਰ ਕਰਨ ਲਈ ਲਗਭਗ ਇੱਕ ਸੌ ਅੱਸੀ ਦਿਨ ਜਾਂ ਛੇ ਮਹੀਨੇ ਲੱਗਦੇ ਨੇ।
ਉਸ ਸਮੇਂ ਦੌਰਾਨ ਆਦਮੀ ਕੰਮ ਨਹੀਂ ਕਰ ਸਕਦੇ ਤੇ ਉਹਨਾਂ ਦਾ ਸੂਬਾਈ ਸਿਹਤ ਕਾਰਡ ਅਵੈਧ ਕਰ ਦਿੱਤਾ ਜਾਂਦਾ ਹੈ। ਬ੍ਰਾਈਕਨ ਕੰਸਟਰਕਸ਼ਨ ਨੇ ਸੂਬੇ ਦੇ ਦੱਖਣੀ ਕਿਨਾਰੇ ਤੇ ਹਵਾਰਸ ਅਤੇ ਚੈਸਟਰ ਵਿਚਾਲੇ ਹਾਈਵੇ ਇੱਕ ਸੌ ਤਿੰਨ ਟਵਿਨਿੰਗ ਪ੍ਰੋਜੈਕਟ ਤੇ ਕੰਮ ਸ਼ੁਰੂ ਕੀਤਾ ਹੈ। ਹਿਸਕੌਕ ਦਾ ਕਹਿਣਾ ਹੈ ਕਿ ਇਹ ਆਦਮੀ ਇਸ ਪ੍ਰੋਜੈਕਟ ਦੇ ਲਈ ਮਹੱਤਵਪੂਰਨ ਨੇ, ਜਿਨ੍ਹਾਂ ਨੇ ਆਪਣੇ ਸਥਾਨਕ ਸੰਸਦ ਮੈਂਬਰ ਨੂੰ ਫੋਨ ਕੀਤਾ ਪਰ ਉਹਨਾਂ ਨੂੰ ਦੱਸਿਆ ਕਿ ਪ੍ਰਕਿਰਿਆ ਨੂੰ ਤੇਜ਼ ਕਰਨ ਲਈ ਕੁਝ ਨਹੀਂ ਕੀਤਾ ਜਾ ਸਕਦਾ। ਜੈਫਰਸਨ ਪਲਾਬਾਸਨ, ਰੈਡੀ ਐਡਮਸ ਮੈਨੀਕਾਡੋ ਅਤੇ ਰੈਨੇ ਲੋਗਰੀਨੀਓ ਮੁਸ਼ਕਲਾਂ ਦਾ ਸਾਹਮਣਾ ਕਰ ਰਹੇ ਨੇ। ਇਹ ਅਸਵੀਕਾਰ ਤਿੰਨਾਂ ਆਦਮੀਆਂ ਦੇ ਲਈ ਇੱਕ ਝਟਕਾ ਸੀ ਜੋ ਦੋ ਹਜ਼ਾਰ ਬਾਈ 'ਚ ਇੱਕੋ ਸਮੇਂ ਇੱਥੇ ਆਏ ਸਨ। ਸਾਰਿਆਂ ਨੇ ਸਥਾਈ ਨਿਵਾਸੀ ਬਣਨ ਲਈ ਅਰਜ਼ੀ ਦਿੱਤੀ ਹੈ। ਇੱਥੇ ਰਹਿਣ ਤੇ ਆਪਣੇ ਪਰਿਵਾਰਾਂ ਨੂੰ ਹੈਲੀਫੈਕਸ ਲਿਆਉਣ ਦੀ ਉਮੀਦ ਦੇ ਵਿੱਚ ਅਰਜ਼ੀ ਦਿੱਤੀ ਗਈ ਸੀ, ਪਰ ਉਹਨਾਂ ਨੂੰ ਪਤਾ ਨਹੀਂ ਹੁਣ ਉਹ ਖਾਣਾ ਤੱਕ ਵੀ ਕਿਵੇਂ ਖਰੀਦ ਕੇ ਖਾਣਗੇ। ਇਹਨਾਂ ਦੇ ਵਿੱਚੋਂ ਕੁਝ ਆਦਮੀ ਤਾਂ ਪੈਸੇ ਬਚਾ ਕੇ ਆਪਣੇ ਘਰ ਇਲਾਜ ਵਾਸਤੇ ਜਾਂ ਫਿਰ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰਨ ਵਾਸਤੇ ਪੈਸੇ ਭੇਜਦੇ ਨੇ, ਜੋ ਹੁਣ ਸਮੱਸਿਆਵਾਂ ਦਾ ਸਾਹਮਣਾ ਕਰ ਰਹੇ ਨੇ ਤੇ ਛੇ ਮਹੀਨੇ ਤੱਕ ਕਿਸੇ ਤਰ੍ਹਾਂ ਦੀ ਨੌਕਰੀ ਵੀ ਨਹੀਂ ਕਰ ਸਕਣਗੇ। ਬ੍ਰਾਈਕਨ 'ਚ ਹੁਣ ਇੱਕ ਸੌ ਵੀਹ ਕਰਮਚਾਰੀਆਂ ਵਿੱਚੋਂ ਅਠਾਰਾਂ ਅੰਤਰਰਾਸ਼ਟਰੀ ਕਾਮੇ ਨੌਕਰੀ ਕਰਦੇ ਨੇ। ਹਿਸਕੌਕ ਮੁਤਾਬਿਕ ਉਹ ਸਾਰੇ ਕੰਪਨੀ ਨਾਲ ਲੰਮੇ ਸਮੇਂ ਤੱਕ ਰਹਿਣ ਅਤੇ ਕੈਨੇਡਾ 'ਚ ਪੀਆਰ ਹਾਸਲ ਕਰਨ ਦੀ ਉਮੀਦ ਕਰ ਰਹੇ ਨੇ। ਆਪਰੇਸ਼ਨ ਮੈਨੇਜਰ ਨੇ ਕਿਹਾ ਕਿ ਉਸਨੇ ਇੱਕ ਭਿਆਨਕ ਸਬਕ ਸਿੱਖਿਆ ਹੈ ਤੇ ਉਹ ਦੂਜੀਆਂ ਕੰਪਨੀਆਂ ਨੂੰ ਗਲਤੀ ਤੋਂ ਸਿੱਖਣ ਦੀ ਸਲਾਹ ਦੇ ਰਿਹਾ ਹੈ। ਉਹਨਾਂ ਕਿਹਾ ਹੈ ਕਿ ਮੈਂ ਸਬਕ ਸਿੱਖ ਲਿਆ ਹੈ ਤੇ ਮੇਰੀ ਨਿਗਰਾਨੀ ਹੇਠ ਇਸ ਤਰ੍ਹਾਂ ਦਾ ਕੰਮ ਦੁਬਾਰਾ ਕਦੀ ਵੀ ਨਹੀਂ ਹੋਵੇਗਾ। ਉਹਨਾਂ ਆਖਿਆ ਹੈ ਕਿ ਭਵਿੱਖ ਵਿੱਚ ਬ੍ਰਾਈਕਨ ਆਪਣੇ ਅੰਤਰਰਾਸ਼ਟਰੀ ਕਰਮਚਾਰੀਆਂ ਲਈ ਅਰਜ਼ੀਆਂ ਨੂੰ ਸਹੀ ਢੰਗ ਨਾਲ ਪੂਰਾ ਕਰਨ ਲਈ ਇਮੀਗ੍ਰੇਸ਼ਨ ਸਲਾਹਕਾਰਾਂ ਦੀ ਵਰਤੋਂ ਕਰੇਗਾ।
ਤੇ ਉਧਰ ਅਲਗੋਮਾ ਸਟੀਲ ਵਾਸਤੇ ਸੰਘੀ ਸਰਕਾਰ ਦੇ ਵੱਲੋਂ ਚਾਰ ਸੌ ਮਿਲੀਅਨ ਡਾਲਰ ਤੇ ਸੂਬਾ ਸਰਕਾਰ ਦੇ ਵੱਲੋਂ ਸੌ ਮਿਲੀਅਨ ਡਾਲਰ ਦਾ ਐਲਾਨ ਕੀਤਾ ਗਿਆ। ਇਸ ਤੋਂ ਬਾਅਦ ਕੰਜ਼ਰਵੇਟਿਵ ਪਾਰਟੀ ਦੇ ਲੀਡਰ ਪੀਅਰ ਪੋਲੀਏਵ ਨੇ ਟਿੱਪਣੀ ਕੀਤੀ ਹੈ। ਪੀਅਰ ਪੋਲੀਏਵ ਦਾ ਕਹਿਣਾ ਹੈ ਕਿ ਇੱਕ ਐਸਾ ਟੈਰਿਫ ਹੈ ਜਿਸ ਤੋਂ ਮਾਰਕ ਕਾਰਨੀ ਅੱਜ ਕੈਨੇਡੀਅਨ ਸਟੀਲ ਤੇ ਛੁਟਕਾਰਾ ਪਾ ਸਕਦੇ ਨੇ। ਉਦਯੋਗਿਕ ਕਾਰਬਨ ਟੈਕਸ ਤੋਂ ਛੁਟਕਾਰਾ ਪਾਇਆ ਜਾ ਸਕਦਾ ਹੈ। ਦਰਅਸਲ ਪੀਅਰ ਪੋਲੀਏਵ ਲਗਾਤਾਰ ਫੈਡਰਲ ਸਰਕਾਰ ਨੂੰ ਉਹਨਾਂ ਦੀਆਂ ਨੀਤੀਆਂ ਵਾਸਤੇ ਘੇਰਦੇ ਹੋਏ ਨਜ਼ਰ ਆ ਰਹੇ ਨੇ। ਫੈਡਰਲ ਸਰਕਾਰ ਨੇ ਹੁਣ ਟੈਰਿਫ ਦੇ ਮੱਦੇਨਜ਼ਰ ਐਲਗੋਮਾ ਸਟੀਲ ਦੀ ਮਦਦ ਕਰਨ ਵਾਸਤੇ ਹੱਥ ਅੱਗੇ ਵਧਾਇਆ ਤੇ ਉਸ ਉੱਤੇ ਵੀ ਪੀਅਰ ਪੋਲੀਏਵ ਦੀਆਂ ਟਿੱਪਣੀਆਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ।
Canadian steel workers deserve job security, and Canadians need a strong steel sector. Steel is literally the bones of an, of an industrial economy and of our national security. We can't lose steel jobs. Unfortunately, Mark Carney has failed. He broke his promise to, quote, negotiate a win with President Trump. Instead, since Carney took office, he has uh, allowed the Americans to double tariffs on Canada. Now, it was him that promised that he would have elbows up and, and stop the steel tariffs, but he's broken that promise, another Liberal bait and switch. There's one tariff that Mark Carney could take, get rid of on Canadian steel today.
And that is the industrial carbon tax. The industrial, the Liberal industrial carbon tax will shut down our entire steel sector. There's, um, I think it was Stelco that said this tax will cost them a half a billion dollars by twenty thirty. If the, Liber- the Carney Liberals go ahead with this tax, they will destroy our steel sector. Uh, we've seen a decade of deindustrialization under Liberal taxes and red tape. It cannot go on. So my message to Mark Carney is, put aside your, your net zero ideology and your Liberal policies and do what's right for Canadians. Join with Conservatives to end the industrial carbon tax and bring steel jobs back to our country. Thank you.
ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਕੱਲ ਫਿਰ ਮਿਲਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਧੰਨਵਾਦ।